ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਪਿੰਡ ਰਵਾਲ, ਜ਼ਿਲ੍ਹਾ ਪੈਂਦਾ ਕਪੂਰਥਲਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਸੁਲਤਾਨਪੁਰ ਲੋਧੀ। ਬੋਬੀ ਡੇਅਰੀ ਫਾਰਮ ਤੇ ਪਹੁੰਚੇ ਆ ਆਪਾਂ। ਕੈਮਰਾ ਵੀ ਮਾਰ ਦਿੰਦੇ ਆ ਬਾਈ ਦੇ ਬੈਨਰ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਈ ਨਗ ਦਿਖਾਉਣੇ ਆ ਤੇ ਕਈ ਰੰਗ ਆ ਇਹਦੇ 'ਚ। ਅੱਡੋ ਅੱਡੀ ਬਰੀਡ ਆ ਵੀਰ ਕੋਲੇ, ਜਰਸੀ ਵੀ ਆ ਤੇ HF ਦੇ ਨਗੀਨੇ ਵੀ ਆ। ਬਾਕੀ ਜਿਹੜੇ ਭਾਅ ਮੁੱਲ ਆ ਬਿਲਕੁਲ ਜੈਨੂਅਨ ਹੋਣਗੇ ਤੇ ਮੁੱਲ ਆਪਾਂ ਵੀਡੀਓ 'ਚ ਕਰਾਵਾਂਗੇ ਬਾਈ ਤੋਂ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਬਾਕੀ ਮੌਸਮ ਵੀ ਥੋੜਾ ਜਿਹਾ ਇਜਾਜ਼ਤ ਨਹੀਂ ਦਿੰਦਾ, ਥੋੜਾ ਜਿਹਾ ਮੀਂਹ ਕਣੀ ਦੀ ਝੜੀ ਦੀ ਰੁੱਤ ਹੈ। ਤੇ ਕਰਾਉਂਦੇ ਆਪਾਂ ਬਾਈ ਦੇ ਨਾਲ ਗੱਲਬਾਤ। ਬਹੁਤ ਸੋਹਣੇ ਨਗ ਆ ਵੀਰ ਕੋਲੇ। ਤੇ ਜੇ ਕਿਸੇ ਭਰਾ ਨੇ ਆਪਣੇ ਤੋਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197 ਜੀ। ਤੇ ਕਰਾਉਂਦੇ ਆ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਠੀਕ ਹੈ ਜੀ?
ਵਧੀਆ ਵਧੀਆ ਭਾਜੀ।
ਬਾਈ, ਆਪਣਾ ਐਡਰੈਸ ਕਨਫਰਮ ਕਰੀ।
ਪਿੰਡ ਆਪਣਾ ਰਵਾਲ ਹੈ ਜੀ।
ਹਾਂਜੀ।
ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਫਿਰ ਅੱਜ ਦੀ ਵੀਡੀਓ ਵਿੱਚ ਕਿੰਨੇ ਨਗ ਆ ਆਪਣੇ ਕੋਲ?
ਛੇ ਨਗ ਆ ਜੀ।
ਛੇ ਨਗ ਆ?
ਹਾਂਜੀ।
ਠੀਕ ਹੈ, ਤੇ ਕਿਹੜੇ ਪਾਸੇ ਕਰ ਲਈਏ ਸ਼ੁਰੂ?
ਆ ਵੱਡੀ ਵੱਛੀ ਤੋਂ ਕਰ।
ਵੱਡੀ ਵੱਛੀ ਤੋਂ ਕਰਦੇ ਆ ਸ਼ੁਰੂ। ਦੱਸੋ ਫਿਰ ਇਹਦੀ ਕੀ ਡਿਟੇਲ ਆ ਬਾਈ, ਕਿੰਨੀ ਉਮਰ ਆ ਵੱਛੀ ਦੀ?
ਇਹਦੀ ਉਮਰ ਭਾਜੀ 11 ਕੁ ਮਹੀਨੇ ਆ।
11 ਮਹੀਨੇ ਉਮਰ ਆ।
ਹਾਂਜੀ।
ਠੀਕ ਹੈ।
ਕੱਦ ਵਜਨ ਪੂਰਾ ਆ। ਇਹ ਦੋਂਦ ਦੇ ਦੰਦ ਹੱਲੇ ਚੱਕਦੀ ਆ।
ਦੋਂਦ ਦੇ ਦੰਦ
ਕੋਈ ਦੋਂਦੀ ਮੰਨ ਲਵੇ, ਖੀਰੀ ਮੰਨ ਲਵੇ।
ਠੀਕ ਹੈ ਜੀ।
ਚਾਰੇ ਥਣ ਆ, ਥਣ ਦਿਖਾ ਦਿਓ ਮਾੜੇ।
ਲਓ ਵੀ ਮਿੱਤਰੋ, ਚਾਰ ਹੀ ਥਣ ਆ, ਫੋੜ ਸਿੰਗ ਥਣ ਥੁਣ ਦਾ ਕਿਆ ਬਾਤਾਂ ਹੀ ਆ, ਮੋਟੇ ਮੋਟੇ ਥਣ ਆ।
ਐ ਗੁਲਾਬੀ ਥਣ ਭਾਜੀ। ਹਾਂਜੀ।
ਲਿਆ ਫਿਰ ਬਾਈ ਬਾਹਰ ਕੱਢ ਲਿਆ।
ਇਹ ਗੁਲਾਬੀ।
ਕੱਦ ਕਾਠ ਆ ਮਿੱਤਰੋ, ਆਪਾਂ ਪਹਿਲਾਂ ਹੀ ਦੱਸ ਦਈਏ, ਕੋਈ ਭਰਾ ਛੋਟੀ ਨਾ ਮੰਨੇ।
ਪੂਰਾ ਵਜਨ ਆ ਜੀ।
ਸੋਹਣਾ ਕੱਦ ਕਾਠ ਆ, ਵੱਡੇ
ਟੀਕੇ ਦੇ ਕਾਬਲ ਆ, ਪੂਰੀ ਵੱਡੀ ਵੱਛੀ ਆ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਬਿਲਕੁਲ ਸੀਮਨ ਦੇ ਕਾਬਲ ਆ ਤੇ 11-12 ਮਹੀਨੇ ਦੀ ਉਮਰ ਆ ਵੱਛੀ ਦੀ। ਤੇ ਕੱਦ ਵਜਨ ਆ ਜਿਹੜਾ ਕਿਆ ਬਾਤਾਂ ਹੀ ਆ, ਬਹੁਤ ਸੋਹਣਾ ਕੱਦ ਕਾਠ ਆ। ਬੇਲ ਬੂਲ ਆ ਕਰੋ ਚੈੱਕ ਵੱਛੀ ਦੀ, ਖੜਨੀ ਖੁੜਨੀ ਵੱਛੀ ਦੀ ਰੋਕੀ ਮਾੜਾ ਜਿਹਾ ਕਰਾਂ ਦੀ ਬਾਈ।
ਮੀਂਹ ਮੂੰਹ ਪਈ ਜਾਂਦਾ ਆ ਥੋੜਾ, ਪੱਠੇ
ਪਿੰਕ ਨੋਜ਼ ਵਾਲੀ ਆ ਗਈ, ਝਾਕਣੀ ਜਾਂ ਵੱਛੀ, ਮੈਂ ਕਿਹਾ ਕਿਆ ਬਾਤਾਂ ਹੀ ਆ, ਕਬੂਤਰ ਆ ਗਈ ਝਾਕਣੀ ਝੁਕਣੀ ਵੱਛੀ ਦੀ, ਹੈ ਨਾ?
ਹਾਂਜੀ।
ਕੱਦ ਕਾਠ ਵੀ ਬਹੁਤ ਸੋਹਣਾ ਬਾਈ।
ਉੱਪਰੋਂ ਵੀ ਐ ਸਟ੍ਰੇਟ ਪਈ ਆ।
ਹਾਂ, ਬਿਲਕੁਲ ਉੱਪਰੋਂ ਸਟ੍ਰੇਟ ਆ, ਕੋਈ ਢੂਈ ਨਹੀਂ ਚੱਕਦੀ।
ਹਾਂਜੀ।
ਨਹੀਂ ਆਮ ਐਡੇ ਕੱਦ ਕਾਠ ਵਾਲੀਆਂ HF ਦੀਆਂ ਵੱਛੀਆਂ ਥੋੜੀਆਂ
ਐ ਜਾਨ ਵਾਲੀ ਆ, ਨਾਲੇ ਨਿੱਗਰ।
ਹਾਂ, ਨਿੱਗਰ ਨਰੋਈ ਹੈ ਤੇ ਰੰਗ ਪ੍ਰਿੰਟ ਬਾ ਕਮਾਲ ਹੈ। ਜਾਤ ਨਸਲ ਕੁਆਲਿਟੀ ਤੁਹਾਡੇ ਸਾਹਮਣੇ ਆ, ਦੇਖੋ ਜੀ।
ਦੰਦ ਵੀ ਆਪਾਂ ਕਰਾ ਦਿੰਦੇ ਚੈੱਕ।
ਪੱਟ ਦੇ ਬਾਈ, ਦੰਦ ਦਿਖਾ ਦਿੰਦੇ ਪੱਟ ਕੇ।
ਕੋਈ ਨਹੀਂ।
ਬਾਈ ਕਹਿੰਦਾ ਵੀ ਆਪਾਂ ਦੰਦ ਵਿਖਾ ਹੀ ਦਿੰਨੇ ਆ।
ਰੁਕ ਜਾ ਪੁੱਤ।
ਤੇ ਹੈ ਥੋੜੀ ਨਿੱਗਰ ਨਰੋਈ ਤੇ ਹਾਂ, ਜਾਨ ਚ ਆ ਵੱਛੀ ਪੂਰੀ।
ਜਾਨ ਚ ਆ ਵੱਛੀ। ਲਓ ਵੱਡੇ ਭਾਜੀ, ਦੇਖ ਲਓ। ਹਾਲੇ ਖੀਰੀਆਂ ਚ ਹੀ ਆਉਂਦੀ ਆ।
ਹਾਂ।
ਹੈਂ?
ਕੋਈ ਭਰਾ ਖੀਰੀ ਮੰਨ ਲੇ ਤੇ ਕੋਈ ਮੰਨ ਲੇ ਦੋਂਦੀ। ਹਜੇ ਦੋ ਦੇ ਦੰਦ ਚੱਕਦੀ ਪਈ ਆ। ਤੇ ਵੱਛੀ ਦਾ ਕੱਦ ਕਾਠ ਕਰੋ ਚੈੱਕ।
ਥਣ ਝੋਲੀ ਐ ਸਾਫ ਆ।
ਹੱਡ ਪੈਰ ਮਜ਼ਬੂਤ ਆ ਪੂਰੇ, ਨਿੱਗਰ ਨਰੋਈ ਆ। ਲੈਗ ਸਕੋਰ ਬਹੁਤ ਸੋਹਣਾ ਤੇ ਤੁਰਨਾ ਤੁਰਨੀ ਐ ਵੱਛੀ ਦਾ ਤੋਰਾ ਤਾਰਾ ਇੱਕ ਨੰਬਰ ਆ। ਤੇ ਚਾਰ ਹੀ ਥਣ ਆ, ਫੋੜ ਸਿੰਗ ਭੋਰਾ ਨੀ ਗੀ। ਲਓ ਜੀ, ਲੈ ਚੱਲ ਵੀਰੇ।
ਨਸਲ ਕੁਆਲਿਟੀ ਪੂਰੀ ਓਕੇ ਦੀ ਰਿਪੋਰਟ ਆ। ਮੈਂ ਕਿਹਾ ਸੀਮਨ ਲੈਣ ਦੇ ਕਾਬਲ ਹੈ, ਜਿਹੜਾ ਵੀ ਭਰਾ ਲਊਗਾ ਆਪਦੀ ਚੁਆਇਸ ਦਾ ਸੀਮਨ ਭਰਾ ਸਕਦਾ, ਕਿਉਂਕਿ ਹੁਣ ਮੌਸਮ ਵੀ ਕਰਮ ਵਾਲੀਆਂ ਦਾ ਇਹਨਾਂ ਦਾ ਹੀ ਆ ਗਿਆ ਅੱਗੇ, ਤੇ ਹੀਟ ਵੱਛੀ ਨੇ ਕੱਢਿਆ ਹੋਣੀ ਆ, ਤੇ ਸੀਮਨ ਦੇ ਬਿਲਕੁਲ ਕਾਬਲ ਹੈ। ਸੋਹਣਾ ਕੱਦ ਕਾਠ ਆ ਮਿੱਤਰੋ।
ਚਾਰੇ ਥਣ ਕਰਾ ਦੀ ਇੱਕ ਵਾਰੀ ਭਾਜੀ ਝੋਲੀ।
11-12 ਮਹੀਨੇ ਉਮਰ ਆ ਬਾਈ ਨੇ। ਹਾਂ, ਝੋਲੀ ਝਾਲੀ ਕਰੋ ਚੈੱਕ ਜੀ। ਥਣ ਝੋਲੀ ਦੀ ਪਾਸ ਆ। ਚਾਰ ਹੀ ਥਣ ਪੂਰੇ ਮੋਟੇ ਮੋਟੇ ਬੇਰਾਂ ਵਰਗੇ। ਤੇ ਬਾਈ ਬੋਬੀ, ਫਿਰ ਇਹਨਾਂ ਦੀ ਡਿਮਾਂਡ ਫਿਰ?
ਡਿਮਾਂਡ ਵੀਰੇ ਆਪਾਂ ਇਕੱਠੀਆਂ ਦੀ ਕਰ ਲਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਬਾਈ ਕਹਿੰਦਾ ਡਿਮਾਂਡ ਆਪਾਂ ਇਕੱਠਿਆਂ ਦੀ ਕਰਾਂਗੇ। ਤੇ 7-8, 6-7 ਵੱਛੀਆਂ ਵੀਰ ਕੋਲੇ।
ਐਂਡ ਤਾਈਂ ਦੇਖਿਓ ਵੀਡੀਓ, ਵਧੀਆ ਐ, ਮੁੱਲ ਵੀ ਆਪਣੇ ਜਾਇਜ਼ ਹੀ।
ਸਹੀ ਗੱਲ ਆ। ਤੇ ਐਂਡ ਤੱਕ ਆਪਣੀ ਵੀਡੀਓ ਦੇਖਿਓ, ਤੇ ਕਿਉਂਕਿ ਆਪਾਂ ਹੁਣ ਸਾਰੀ ਨਸਲ ਕੁਆਲਿਟੀ ਇਹ 'ਚ ਦਿਖਾ ਦੇਣੀ ਹੈ। ਜਰਸੀ ਦੀ ਵੀ ਇੱਕ ਵੱਛੀ ਆਪਾਂ ਤੁਹਾਨੂੰ ਦਿਖਾਵਾਂਗੇ, ਪੰਜਾਬ ਵਾਲੀ ਜਰਸੀ। ਪਰ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਹੈ ਮਿੱਤਰੋ, ਐ ਟਰੱਕ ਜਿੱਡੀ ਵੱਡੀ, ਸੋਹਣਾ ਕੱਦ ਪੂਰੀ ਨਿੱਗਰ ਨਰੋਈ ਹੈ, ਕੋਈ ਐ ਨਹੀਂ ਵੀ ਕੋਈ ਛੋਟੀ ਗਾਂ ਬਣੂਗੀ, ਬਾਈ ਦੇ ਮੋਢੇ ਤੱਕ ਆਉਂਦੀ ਹੈ।
ਪੂਰਾ ਵਜ਼ਨਦਾਰ ਆ।
ਤੇ ਦੋ ਦੇ ਦੰਦ ਇਹ ਚੱਕਦੀ ਪਈ ਆ, ਦੰਦ ਆਪਾਂ ਚੈੱਕ ਕਰਾਤੇ ਆ। ਤੇ ਲਿਆ ਬਾਈ ਫਿਰ 2 ਨੰਬਰ ਤੇ ਦੱਸ ਵੱਛੀ, ਇਹਦੀ ਕਿੰਨੀ ਉਮਰ ਆ?
ਇਹਦੀ ਵੀਰੇ ਹੈਗੀ ਆ ਜੀ 9 ਕੁ ਮਹੀਨੇ।
9 ਮਹੀਨੇ ਉਮਰ ਆ।
ਹਾਂਜੀ, ਖੀਰੀ ਆ ਵੱਛੀ।
ਦੰਦੋਂ ਖੀਰੀ ਆ?
ਖੀਰੀ, ਖੀਰੀ।
ਕਰਾ ਦੇ, ਇੱਥੇ ਹੀ ਕਰਾ ਦੇ ਚੈੱਕ।
ਦੰਦ ਵੀ ਆਪਾਂ ਚੈੱਕ ਕਰਾ।
ਲਓ ਸੱਜਣੋ, ਦੰਦੋਂ ਖੀਰੀ ਆ, ਸਹੀ ਗੱਲ ਆ ਵਾਕਈ।
ਚਾਰ ਹੀ ਥਣ ਐ ਗੁਲਾਬੀ।
ਚਾਰ ਹੀ ਥਣ ਆ, ਬਾਈ ਕਹਿੰਦਾ ਫੋੜ ਸ਼ਾਂਕ ਭੋਰਾ ਨਹੀਂ। ਤੇ ਰੰਗ ਰੂਪ ਵੇਲ ਵੂਲ ਕਰੋ ਚੈੱਕ ਜੀ, ਐ ਖੜਨੀ ਵੱਛੀ ਦੀ।
ਐ ਵੇਲ ਵੂਲ ਬਹੁਤ ਆ ਭਾਜੀ। ਐ ਵੇਲ ਵੂਲ ਦੀ ਪੂਰੀ ਓਕੇ।
ਵਧੀਆ ਓਕੇ ਦੀ ਰਿਪੋਰਟ ਆ। ਤੇ ਲੈ ਚੱਲ ਘੁਮਾ ਲਾ ਵੀਰੇ।
ਹਾਂਜੀ, ਹਾਂਜੀ।
ਤੇ ਸੋਹਣਾ ਰੰਗ ਰੂਪ ਆ, ਵੇਲ ਵੂਲ ਵੀ ਪੂਰੀ ਫੁੱਲ ਲੰਮੀ ਆ, ਲੰਮੀ ਧੌਣ ਆ ਤੇ ਲੈਗ ਸਕੋਰ ਵੀ ਵਧੀਆ।
ਥਣ ਦਿਖਾ ਦਿਓ।
ਦਈਏ ਚੈੱਕ, ਰੋਕ।
ਕਰਾ ਦਿਓ, ਗੁਲਾਬੀ ਥਣ ਆ ਜੀ।
ਗੁਲਾਬੀ ਥਣ ਆ, ਚਾਰ ਹੀ ਥਣ ਆ, ਪੂਰੇ ਬਿੱਥੀ ਤੇ ਲੱਗੇ ਵੇ, ਮੋਟੇ ਮੋਟੇ ਥਣ ਆ। ਤੇ ਦੰਦੋਂ ਖੀਰੀ ਆਪਾਂ ਚੈੱਕ ਕਰਾਤੀ ਆ, ਬੰਨ੍ਹ ਲਾ ਵੀਰੇ ਉੱਥੇ।
ਹਾਂਜੀ।
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ। ਤੇ ਨਸਲ ਕੁਆਲਿਟੀ ਤੁਹਾਡੇ ਸਾਹਮਣੇ ਆ, ਚੰਗੀਆਂ ਬਰੀਡ ਵਾਲੀਆਂ ਵੱਛੀਆਂ, ਖਾਸ ਕਰਕੇ ਵੀਰ ਦਾ ਵੱਛੀਆਂ ਦਾ ਕੰਮ ਆ, ਸੋਹਣੇ ਨਗ ਆਉਂਦੇ ਰਹਿੰਦੇ ਵੀਰ ਕੋਲੇ। ਤੇ ਜਿਹੜੀ 3 ਨੰਬਰ ਤੇ ਵੱਛੀ ਹੈਗੀ ਵੀਰੇ, ਇਹਦੀ ਕੀ ਡਿਟੇਲ ਆ?
ਇਹ ਵੀ ਵੀਰੇ ਦੰਦੋਂ ਖੀਰੀ ਆ।
ਦੰਦੋਂ ਖੀਰੀ ਆ।
ਹਾਂਜੀ।
ਤੇ ਰੰਗ ਪ੍ਰਿੰਟ ਦੇਖੋ।
ਉਮਰ ਇਹਦੀ ਵੀ 9 ਕੁ ਮਹੀਨੇ ਆ ਜੀ।
ਐ ਇੱਕ ਨੂੰ ਕੱਢ ਲਓ ਤੇ ਦੂਜੀ ਨੂੰ ਲੁਕੋ ਲਓ, ਉਹ ਗੱਲ ਹੈ ਨਾ।
ਐ ਪਿੰਕ ਨੋਜ਼
ਇੱਕੋ ਜਿਹੀਆਂ ਪਈਆਂ, ਪਿੰਕ ਨੋਜ਼ ਵਾਲੀ ਆ ਤੇ ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਰੰਗ ਪ੍ਰਿੰਟ ਇਹਦਾ ਵੀ ਬਹੁਤ ਸੋਹਣਾ।
ਆ ਮੀਂਹ ਮੂੰਹ ਪਿਆ ਭਾਜੀ।
ਹਾਂ, ਥੋੜੀ ਝੜੀ ਲੱਗੀ ਕਰਕੇ ਨਾ ਪਸ਼ੂ ਨਵ੍ਹਾਏ ਧੁਆਏ ਨਹੀਂ ਗਏ ਬਾਈ ਕਹਿੰਦਾ।
ਹਾਂਜੀ, ਹਾਂਜੀ।
ਤੇ ਥੋੜਾ ਜਿਹਾ ਝੜੀ ਦਾ ਮੌਸਮ ਆ, ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਨਵ੍ਹਾਉਣ ਨਵ੍ਹਾਉਣ ਦੀ ਦਿੱਕਤ ਆ ਜਾਂਦੀ ਹੈ ਕਈ ਵਾਰੀ। ਤੇ ਦੰਦ ਕਰਾ ਦੇ ਵੀਰੇ ਚੈੱਕ ਇਹਦੇ।
ਥੋੜਾ
ਕਰਦੀਆਂ ਕੈਮਰੇ ਤੋਂ।
ਕੋਈ ਨਹੀਂ, ਕੋਈ ਨਹੀਂ, ਪਸ਼ੂ ਕਈ ਵਾਰੀ ਡਰ ਜਾਂਦਾ ਕੈਮਰੇ ਕੂਮਰੇ ਤੋਂ। ਲਓ ਜੀ, ਦੰਦੋਂ ਖੀਰੀ ਹੈ, ਸਹੀ ਗੱਲ ਹੈ ਵੀਰੇ।
ਲਓ ਭਾਜੀ, ਕਰਾ ਲਓ।
ਐ ਜਾਨ ਚ ਨਿੱਗਰ ਨਰੋਈਆਂ, ਕੋਈ ਐ ਨਹੀਂ ਵੀ ਹੰਭੀਆਂ ਹੀ ਹੈ ਨਾ।
ਹਾਂਜੀ, ਆ ਥੋੜਾ ਝੜੀ ਦਾ ਕਰਕੇ ਕਰਦੀਆਂ।
ਹਾਂ, ਥੋੜਾ ਝੜੀ ਦਾ ਕਰਕੇ ਮੌਸਮ, ਪਸ਼ੂ ਝੜੀ 'ਚ ਥੋੜੀਆਂ ਗਾਈਆਂ ਇਕੱਠੀਆਂ ਹੀ ਹੋ ਜਾਂਦੀਆਂ। ਤੇ ਐ ਵੱਡੀਆ ਸੋਹਣਾ ਕੱਦ ਕਾਠ ਹੈ ਇਹਦਾ ਵੀ ਤੇ ਮੋਟੇ ਮੋਟੇ ਥਣ।
ਹਾਂਜੀ ਹਾਂਜੀ
ਦੇਖੋ ਜੀ, ਥਣ ਝੋਲੀ ਦੀ ਮਾਰੋ ਨਿਗਾਹ, ਐ ਮੋਟੇ ਮੋਟੇ ਥਣ ਆ, ਗੁਲਾਬੀ ਥਣ ਆ, ਪੂਰੀ ਵਿੱਥੀ ਤੇ ਥਣ ਲੱਗੇ ਆ, ਸੋਹਣਾ ਕੱਦ ਕਾਠ ਆ।
ਹਾਂਜੀ।
ਆ ਦੋਨੇ ਵੱਛੀਆਂ ਇੱਕੋ ਜਿਹੀਆਂ, ਇੱਕੋ ਜਿਹੇ ਕੱਦ ਕਾਠ ਆ। ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਉਹ ਥੋੜੇ ਜਿਹੇ ਥੋੜੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਿਖਾਈ ਆ ਵੱਛੀ, ਉਹ ਥੋੜੇ ਜਿਹੇ ਵੱਡੇ ਕੱਦ ਕਾਠ ਦੀ ਆ ਤੇ ਇਹ ਦੋ ਵੱਛੀਆਂ ਜਮਾਂ ਇੱਕੋ ਜਿਹੀਆਂ, ਡਿੱਟੋ ਕਾਪੀ ਆ ਇੱਕ ਦੂਜੇ ਦੀ, ਹੈਨਾ।
ਆ ਤਿੰਨੇ ਬੱਚੀਆਂ ਕਰਾ ਲਓ ਚੈੱਕ, ਉਹ ਥੋੜੀ ਵੱਡੀ। ਹਾਂ, ਆ ਬੱਚੀਆਂ ਦੋਨੇ ਇੱਕੋ ਜਿਹੀਆਂ। ਹਾਂਜੀ, ਇਹ ਭਾਜੀ 2-2 ਮਹੀਨਿਆਂ ਨੂੰ ਸੀਮਨ ਲੈ ਲੈਣਗੀਆਂ।
ਹਾਂ, ਲੈ ਲੈਣਗੀਆਂ ਬਾਈ, ਸਹੀ ਗੱਲ ਆ।
ਹਾਂਜੀ
ਇੱਕ ਇੱਕ ਗੱਟਾ ਫੀਡ ਦਾ ਇਹਨਾਂ ਦੇ ਅੰਦਰ ਗਿਆ ਤੇ ਇਹਨਾਂ ਨੇ ਚੰਗੀਆਂ ਬਹਿੜਾਂ ਨਿੱਗਰ ਨਰੋਈਆਂ ਬਣ ਜਾਣਾ ਤੇ ਸੀਮਨ ਦੇ ਬਿਲਕੁਲ ਕਾਬਲ ਹੀ ਆ।
ਹਾਂਜੀ
ਜੇ ਕੋਈ ਭਰਾ ਮੰਨ ਕੇ ਚੱਲੋ ਚੰਗੀ ਥਾਂ ਸੇਵਾ ਵਾਲੇ ਘਰੇ ਜਾ ਵੜੀਆਂ ਤੇ ਇਹਨਾਂ ਨੇ ਸੀਮਨ ਦੇ ਬਿਲਕੁਲ ਕਾਬਲ ਰੈਡੀ ਆ ਇਹ। ਤੇ ਇਦੋਂ ਅੱਗੇ ਆ ਗਈ ਪੰਜਾਬ ਵਾਲੀ ਜਰਸੀ ਬਹੁਤ ਵੀ, ਹੈ ਨਾ।
ਹਾਂਜੀ ਹਾਂਜੀ।
ਇਹਦੀ ਕਿੰਨੀ ਉਮਰ ਆ ਵੀਰੇ ਦੱਸੀ?
ਇਹਦੀ ਵੀ 9 ਮਹੀਨੇ ਆ ਜੀ।
9 ਮਹੀਨੇ ਉਮਰ ਹੈ, ਦੰਦੋਂ ਖੀਰੀ ਹੈ।
ਹਾਂਜੀ ਹਾਂਜੀ। ਦੰਦੋ ਖੀਰੀ ਆ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਰੰਗ ਪ੍ਰਿੰਟ ਕਰੋ ਚੈੱਕ, ਦੰਦੋਂ ਬਾਈ ਕਹਿੰਦਾ ਖੀਰੀ ਆ ਤੇ ਠੀਕ ਹੈ ਜੀ।
ਐ ਚਾਰੇ ਥਣ, ਝੋਲੀ ਬਹੁਤ ਚੰਗੀ ਵਿੱਚ।
ਲੈ ਮੋੜ ਲਿਆ ਇੱਧਰ ਨੂੰ ਮਾੜਾ।
ਪੰਜਾਬ ਵਾਲੀ ਜਰਸੀ ਆ ਜੀ।
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ, ਬੋਦੀ ਵਾਲੀ ਵੱਛੀ ਹੈ, ਰੋਕੀ ਮਾੜਾ ਜਿਹਾ।
ਕਰਾਇਓ ਝੋਲੀ ਚ।
ਥਣ ਝੋਲੀ ਆਪਾਂ ਕਰਾ ਦਈਏ ਚੈੱਕ, ਚਾਰ ਹੀ ਥਣ ਆ, ਪੂਰੀ ਬਿੱਥੀ ਤੇ ਥਣ ਲੱਗੇ ਵੇ ਆ, ਮੋਟੇ ਮੋਟੇ ਥਣ ਆ।
ਐ ਚਾਰੇ ਥਾਣਾ ਗੁਲਾਬੀ। ਹਾਂਜੀ
ਤੇ ਦੇਖੋ ਜੀ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ। ਬੇਲ ਬੂਲ ਇਹਦੀ ਵੀ ਕਰੋ ਚੈੱਕ, ਐਨ ਲੰਮੀ ਧੌਣ ਆ, ਉੱਪਰੋਂ ਬਿਲਕੁਲ ਸਟੇਟ ਆ, ਕੋਈ ਉਹ ਨਹੀਂ ਕਰਦੀ, ਢੂਈ ਢਾਈ ਨਹੀਂ ਚੱਕਦੀ।
ਹਾਂਜੀ। ਪੰਜਾਬ ਵਾਲੀ ਜਰਸੀ ਆ ਜੀ।
ਪੰਜਾਬ ਵਾਲੀ ਜਰਸੀ ਆ ਗਈ, ਸਹੀ ਗੱਲ ਆ।
ਹਾਂਜੀ
ਲੈ ਚੱਲ ਵੀਰੇ, ਬੇਲ ਬੂਲ ਕਰੋ ਚੈੱਕ ਜੀ, ਲੰਮੀ ਵੇਲ ਆ ਤੇ ਚਾਰ ਹੀ ਥਣ ਹੈਗੇ ਤੇ ਦੰਦੋਂ ਖੀਰੀ ਆ ਗਈ।
ਹਾਂਜੀ।
ਜਿਹੜੀ ਮੰਨ ਕੇ ਚੱਲੋ ਦੋ ਦੰਦ ਆ ਜਾਂ ਦੰਦ ਤੋੜਿਆ ਜਾਂ ਚੱਕਿਆ ਜਾਂ ਕਿਵੇਂ, ਉਹ ਆਪਾਂ ਸਾਰਾ ਵੀਡੀਓ ਦੇ ਵਿੱਚ ਡਿਟੇਲ ਆਪਾਂ ਦੱਸ ਦਈਦੀ ਹੈ ਮਿੱਤਰੋ। ਤੇ ਸੌਦਾ ਕਰਨਾ ਉਹ ਬਸ ਤੁਸੀਂ ਕੋਲੇ ਆ ਕੇ ਆਪਦੀ ਨਿਰਖ ਪਰਖ ਕਰਕੇ, ਚਾਹੇ ਕਿਵੇਂ ਵੀਡੀਓ ਦੇ ਉੱਤੇ ਬਾਈ ਦੇ ਨਾਲ ਸੰਪਰਕ ਤੁਸੀਂ ਕਰ ਲਿਓ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ। ਤੇ ਇਦੋਂ ਅੱਗੇ ਆ ਗਈ ਬਹੁਤ ਸੋਹਣੇ ਰੰਗ ਪ੍ਰਿੰਟ ਦੀ ਵੱਛੀ ਬਹੁਤ ਵੀ, ਇਹਦੀ ਕਿੰਨੀ ਉਮਰ ਹੈ?
ਇਹ ਵੀ ਦੰਦੋਂ ਖੀਰੀ ਆ ਜੀ, ਇਹ 8 ਮਹੀਨਿਆਂ ਦੀ ਆ।
ਦੰਦੋਂ ਖੀਰੀ ਹੈ ਤੇ 8 ਮਹੀਨੇ ਦੀ ਵੱਛੀ ਹੈ।
ਹਾਂਜੀ।
ਲਓ ਜੀ, ਫੇਸ ਕੁਆਲਿਟੀ ਖੋਲਿਆ ਵੀਰੇ ਇੱਧਰ ਨੂੰ ਤੇ ਡੱਬ ਐ ਪੂਰੇ ਇੱਕੋ ਜਿਹੇ ਮਿਣ ਕੇ ਜਿਵੇਂ ਰਲਾਏ ਹੁੰਦੇ ਆ, ਪ੍ਰਮਾਤਮਾ ਨੇ ਬਿਊਟੀ ਵੱਛੀ ਦੀ ਪੂਰੀ ਦਿੱਤੀ ਹੈ, ਜਾਤ ਨਸਲ ਵੀ ਪੂਰੀ ਹੈ ਤੇ ਬਿਊਟੀ ਵੀ ਪੂਰੀ ਆ।
ਹਾਂ, ਫੇਸ ਕੁਆਲਿਟੀ ਬਹੁਤ ਚੰਗੀ।
ਬਸ ਥੋੜੀ ਜੀ ਕੇਅਰ ਦੀ ਲੋੜ ਆ, ਜੇ ਕੋਈ ਭਰਾ ਮੰਨ ਕੇ ਚੱਲੋ ਚੰਗੀ ਫੀਡ ਫੂਡ ਵਾਲੇ।
ਫੇਸ ਕੁਆਲਿਟੀ। ਹਾਂਜੀ ਹਾਂਜੀ। ਭਾਜੀ ਮੀਂਹ ਮੂੰਹ ਪੈਣ ਡਿਆ, ਝੜੀ ਝੁੜੀ ਲੱਗੀ ਆ, ਤਾਂ ਕਰਕੇ ਥੋੜਾ ਪੱਠਾ ਡੱਕਾ ਵੀ ਘੱਟ।
ਹਾਂ, ਮੀਂਹ ਝੜੀ ਦਾ ਕਰਕੇ ਬਾਈ ਕਹਿੰਦਾ ਥੋੜਾ ਜਿਹਾ ਹੋ ਜਾਂਦਾ ਤੇ ਝੜੀ 'ਚ ਹੀ ਸਾਂਭਣੇ ਔਖੇ ਆ ਪਸ਼ੂ, ਹੈ ਨਾ।
ਹਾਂਜੀ ਹਾਂਜੀ।
ਸਹੀ ਗੱਲ ਹੈ। ਲਓ ਵੀ ਮਿੱਤਰ, ਵੇਲ ਕਰੋ ਚੈੱਕ ਵੱਛੀ ਦੀ, ਪੂਰੀ ਲੰਮੀ ਵੇਲ ਆ, ਹੱਡ ਪੈਰ ਪੂਰੇ ਮਜ਼ਬੂਤ ਆ, ਕੋਈ ਐ ਨਹੀਂ ਕੋਈ।
ਦੰਦੋਂ ਖੀਰੀ ਆ ਜੀ। ਫੇਸ ਕੁਆਲਿਟੀ ਚੈੱਕ ਕਰਾਈ ਬਾਈ।
ਹਾਂ, ਫੇਸ ਕੁਆਲਿਟੀ ਦੇਖੋ ਜੀ, ਗਾਲਾ ਕਰੀ ਜਾਂਦੀ ਆ, ਐ ਤੰਦਰੁਸਤ, ਓਕੇ ਦੀ ਰਿਪੋਰਟ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਵੇਲ ਵੂਲ ਕਰੋ ਚੈੱਕ, ਐ ਪੂਰੀ ਲੰਮੀ ਲੰਜੀ ਤੇ ਥਣ ਕਰੋ ਚੈੱਕ ਜੀ, ਚਾਰ ਹੀ ਥਣ, ਫੋੜ ਛਾਂਗ ਭੋਰਾ ਨਹੀਂ ਗੀ। ਤੇ ਐਨ ਪੂਰੀ ਮੈਂ ਇੱਕੋ ਜਿਹੀ ਬਿਊਟੀ 'ਚ ਵੀ ਵੱਛੀ ਪੂਰੀ ਆ ਤੇ ਜਿੰਦ ਜਾਨ ਵਾਲੀ ਆ। ਦੇਖੋ ਜੀ, ਸੋਹਣਾ ਰੰਗ ਰੂਪ ਆ ਵੱਛੀ ਦਾ। ਲੈ ਚੱਲ ਵੀਰੇ।
ਦੰਦ ਦਿਖਾ ਦੀ।
ਹਾਂ, ਦੰਦ ਕਰਾ ਦੇ ਚੈੱਕ ਬੋਬੀ।
ਦੰਦ ਕਰਾ ਦੀ। ਉੱਤੇ।
ਥੋੜੀਆਂ ਜਿਹੜੀਆਂ ਖੁੱਲੀਆਂ ਖੱਲੀਆਂ ਫਿਰਦੀਆਂ ਆਉਂਦੀਆਂ, ਇਹ ਤਾਂ ਫਿਰ ਆਪਦੀ ਮਰਜ਼ੀ ਜੀ ਨਾਲ ਹੀ।
ਹਾਂਜੀ ਹਾਂਜੀ, ਉਹਨਾਂ ਦਾ ਕਰਕੇ ਕਰ।
ਸਹੀ ਗੱਲ, ਦੰਦੋਂ ਖੀਰੀ ਹੈ ਬੋਬੀ, ਓਕੇ ਦੀ ਰਿਪੋਰਟ ਆ।
ਲਓ ਬਾਈ, ਠੀਕ ਹੈ। ਹਾਂਜੀ
ਸੋਹਣਾ ਰੰਗ ਰੂਪ ਆ ਵੱਛੀ ਦਾ। ਦੰਦ ਆਪਾਂ ਚੈੱਕ ਕਰਾਤੇ ਆ ਸੱਜਣੋ, ਤੇ ਦੰਦੋਂ ਖੀਰੀ ਆ, ਐ ਵਾਇਰਲ ਵੀ ਨਹੀਂ ਹਜੇ ਤਾਂ ਪਾਈ ਵੱਛੀ ਨੇ। ਤੇ ਚਾਰ ਥਣ ਆ ਪੂਰੇ ਮੋਟੇ ਮੋਟੇ, ਪੂਰੀ ਬਿੱਥੀ ਤੇ ਥਣ ਲੱਗੇ ਆ ਤੇ ਬਿਊਟੀ ਵੀ ਪੂਰੀ ਹੈ ਵੱਛੀ 'ਚ।
ਹਾਂਜੀ ਹਾਂਜੀ
ਵੱਛੀਆਂ ਬਾਈ ਕੋਲੇ ਜਿੰਨੀਆਂ ਅੱਜ ਦੀ ਵੀਡੀਓ ਦੇ ਵਿੱਚ ਵੱਛੀਆਂ ਵੀਰ ਕੋਲੇ, ਇਹ ਸਾਰੇ ਨਗ ਮੰਨ ਕੇ ਚੱਲੋ ਵੀ ਸੀਮਨ ਲੈਣ ਦੇ ਕਾਬਲ ਆ। ਭਾਵੇਂ ਕੋਈ ਵੀਰ ਇੱਕ ਲੈ ਲੇ, ਭਾਵੇਂ ਲੈ ਲੇ ਕੋਈ ਭਰਾ ਦੋ ਵੱਛੀਆਂ, ਤੇ ਪਰ ਇਹ ਰੈਡੀ ਆ ਬਿਲਕੁਲ, ਕੋਈ ਇਹਨਾਂ ਦੀ ਸੰਭਾਈ ਨਹੀਂ ਪੈਣੀ।
ਹਾਂਜੀ, ਬਿਲਕੁਲ ਜੀ। ਹਾਂਜੀ,
ਹੁਣ ਤਾਂ ਇਦੂ ਅੱਗੇ ਪ੍ਰਮਾਤਮਾ ਸੁੱਖ ਰੱਖੇ ਇਹਨਾਂ ਨੂੰ।
ਉਹਦਾ ਵੀ ਚਮਕ ਵਾਲੀਆਂ ਰੰਗ।
ਹਾਂ, ਇਦੂ ਅੱਗੇ ਵਧਣ ਵਾਲੀ ਚੀਜ਼ ਹੀ ਹੈ, ਹਨਾ।
ਹਾਂਜੀ ਹਾਂਜੀ
ਅੱਗੇ ਇਦੂ ਅੱਗੇ ਆ ਗਈ ਇੱਕ ਨੁਗਰੀ ਵਛੇਰੀ, ਇਹਦੀ ਕੀ ਡਿਟੇਲ ਆ ਬੋਬੀ?
ਹਾਂਜੀ। ਇਹ ਵੀਰੇ ਹੈਗੀ ਆ 6 ਮਹੀਨਿਆਂ ਦੀ।
6 ਮਹੀਨੇ ਉਮਰ ਆ,
ਹਾਂਜੀ, ABS ਦੇ ਬਰੂਡ ਸੀਮਨ ਦੀ ਆ।
ABS ਦੇ ਬਰੂਡ ਸੀਮਨ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਲਿਆ ਬਾਈ ਫਿਰ।
ਐ ਭਾਜੀ ਉੱਪਰੋਂ ਵੀ ਸਟੇਟ ਆ, ਪੈਠ ਪੁੜਾ ਲੈਗ ਸਕੋਰ ਚੈੱਕ ਕਰਾ ਦੀ।
ਹਾਂ, ਮੈਂ ਕਿਹਾ ਜਾਤ ਨਸਲ ਦਾ ਤਾਂ ਵੀਰੇ ਫਿਰ ਚੰਗੇ ਸੀਮਨ ਦੀ ਜਿਹੜੀ ਚੀਜ਼ ਆ ਉਹ ਤਾਂ ਫਿਰ ਚੰਗੀ ਹੈ, ਹਨਾ।
ਹਾਂਜੀ, ਆਹ ਚੀਜ਼ਾਂ ਤੋਂ ਭਾਜੀ ਪਤਾ ਲੱਗਦਾ ਦੁੱਧ ਵਾਲੇ ਡੰਗਰ ਦਾ।
ਹਾਂ, ਸਹੀ ਗੱਲ ਹੈ। ਲਿਆ ਖੋਲ ਲਿਆ ਇੱਧਰ, ਕਰਾਈਏ ਤੋਰਾ ਤਾਰਾ ਚੈੱਕ।
ਹਾਂਜੀ
ਲਓ ਵੀ ਸੱਜਣੋ, ਇਹ ਨੁਗਰੀ ਵਛੇਰੀ ਹੈ। ਨੁਗਰੀ ਵਛੇਰੀ ਫਿਰ ਜਿਹੜੀ ਹੁੰਦੀ ਹੈ, ਫਿਰ ਉਹ ਤਾਂ ਫਿਰ ਅੱਡੀ ਲਹਿਦਾ ਹੀ ਚਮਕ ਦਮਕ ਰੰਗ ਰੂਪ ਜਿਹੜਾ ਵੱਛੀ ਦਾ, ਤੇ ਲੰਮੀ ਲੰਜੀ ਐ, ਧੌਣ ਸਰਾਹੀ ਵਾਂਗੂ ਨਿੱਗਰ ਨਰੋਈ ਆ, ਹੈਨਾ।
ਹਾਂ ਹਾਂਜੀ, ਐ ਨਿੱਗਰ ਆ ਪੂਰੀ। ਹਾਂਜੀ ਹਾਂਜੀ,
ਵੇਲ ਵੂਲ ਵੀ ਕਰੋ ਚੈੱਕ ਤੁਸੀਂ, ਤੇ ਖੁੱਲੇ ਹੱਡ ਪੈਰਾਂ ਦੀ ਵੱਛੀ ਹੈ। ਦੇਖੋ ਜੀ ਫੇਸ ਕੁਆਲਿਟੀ ਦੇਖੋ, ਪਿੰਕ ਨੋਜ਼ ਹੈ ਤੇ ਪਿੰਕ ਹੀ ਕਲਰ ਦੀਆਂ ਅੱਖਾਂ, ਹੈਨਾ।
ਕਰਾ ਦੇ। ਹਾਂਜੀ ਹਾਂਜੀ
ਬਹੁਤ ਸੋਹਣੀ। ਥਣ ਝੋਲੀ ਦਿਖਾ ਦੀ ਬੋਬੀ ਰੋਕੀ।
ਹਾਂਜੀ, ਦਿਖਾ ਦਿਓ। ਮੋਟੇ ਮੋਟੇ ਥਣ
ਮੋਟੇ ਮੋਟੇ ਥਣ ਆ, ਚਾਰ ਹੀ ਥਣ ਤੇ ਪੂਰੀ ਬਿੱਥੀ ਦੇ ਥਣ ਲੱਗੇ ਹੋਏ ਆ।
ਐ ਮੋਟੇ ਮੋਟੇ।
ਤੇ ਦੰਦੋਂ ਦਾ ਹੀ ਖੀਰੀ ਹੈਗੀ ਬੋਬੀ, ਹੈਨਾ।
ਮੈਂ ਕਿਹਾ ਦਿਖਾ ਵੀ ਦਿੰਨੇ ਆਪਾਂ, ਕੋਈ ਗੱਲ ਨਹੀਂ, ਅਗਲਾ ਵਹਿਮ ਨਾ ਕਰ ਜਵੇ।
ਹਾਂ, ਕਰਾ ਦਨੇ ਚੈੱਕ ਕਈ ਵਾਰੀ ਕੋਈ ਦੂਰੋਂ ਨੇੜੋਂ ਭਰਾ ਆਉਂਦਾ।
ਲਓ ਜੀ।
ਹਾਂ, ਖੀਰੀ ਆ ਬਾਈ ਦੰਦੋਂ। ਤੇ ਲੈ ਚੱਲ ਮਿੱਤਰਾ। ਤੇ ਬਹੁਤ ਸੋਹਣਾ ਰੰਗ ਰੂਪ ਆ ਵੱਛੀ ਦਾ, ਵੇਲ ਵੂਲ ਵੀ ਲੰਮੀ ਆ। ਲੈ ਚੱਲ ਵੀਰੇ, ਦੰਦੋਂ ਖੀਰੀ ਆ, ਪਰ ਦੰਦਾਂ ਪਰ ਚੈੱਕ ਕਰਾਤੇ ਆ ਮਿੱਤਰੋ। ਤੇ ਕਿੰਨੀ 6 ਮਹੀਨੇ ਉਮਰ ਆ ਵੀਰੇ?
ਹਾਂਜੀ ਹਾਂਜੀ ਭਾਈ,
6 ਮਹੀਨੇ ਉਮਰ ਆ ਤੇ ABS ਦੇ ਬਰੂਡ ਸੀਮਨ ਦੀ ਆ।
ਸੀਮਨ ਦੀ ਆ ਜੀ,
ਤੇ ਬਾਈ ਨੇ ਵੀ ਜਿਹੜੀ ਮੰਨ ਕੇ ਚੱਲੋ ਵੱਛੀ ਦੀ ਡਿਟੇਲ ਆਈ ਆ ਵੀਰ ਕੋਲੇ, ਉਸੇ ਤੋਂ ਵੀ ਦੱਸੀ ਆ ਮੈਂ, ਦੂਜੇ ਪਸ਼ੂਆਂ ਦੀ ਕੋਈ ਫਲਾਨੇ ਦੀ ਕੋਈ ਝੌਂਕੇ ਦੀ, ਹੈ ਨਾ।
ਆਪਾਂ ਉਹਦੀ ਦੱਸਣੀ। ਹਾਂਜੀ ਬਿਲਕੁਲ ਜੀ।
ਤੇ ਇਹੀ ਕੰਮ ਹੁੰਦਾ ਵੀਰੇ ਲੰਮਾ ਟਾਈਮ ਕੰਮ ਕਰਨ ਦਾ, ਸੱਚਾਈ ਤੇ ਜਿਹੜਾ ਬੰਦਾ ਚੱਲਦਾ ਉਹਦਾ ਕੰਮ ਪ੍ਰਮਾਤਮਾ ਲੰਮਾ ਟਾਈਮ ਤੇ ਵਧੀਆ ਚੱਲਦਾ।
ਹਾਂਜੀ ਐ ਦਿਖਾ ਦੀ ਭਾਜੀ, ਚੈੱਕ ਕਰਾ ਦੀ ਜਰਾ ਕੋ ਵੱਛੀਆਂ ਸਾਰੀਆਂ।
ਲਓ ਵੀ ਸੱਜਣੋ, ਕਿੰਨੀਆਂ ਇਹ, ਕਿੰਨੇ ਨਗ ਹੋ ਗਏ ਆਪਣੇ?
ਛੇ ਨਗ ਆ ਜੀ।
ਛੇ ਨਗ ਆ ਮਿੱਤਰੋ, ਆਪਾਂ ਵੀਡੀਓ ਵਿੱਚ ਦਿਖਾਈ।
ਪੰਜ ਵੱਛੀਆਂ ਖੀਰੀਆਂ ਆ ਜੀ, ਇੱਕ ਦੋ ਅੰਦੇ ਦੰਦ ਕੱਢਦੀ ਪਈ ਆ।
ਪੰਜ ਵੱਛੀਆਂ ਖੀਰੀਆਂ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਬੱਸ ਜਿੱਡੀ ਲੰਮੀ ਲੰਜੀ, ਉਹਨੂੰ ਕੋਈ ਦੋ ਦੰਦ ਮੰਨ ਲੇ ਕੋਈ ਵੀਰ ਤੇ ਚਾਹੇ ਮੰਨ ਲੇ ਖੀਰੀ, ਉਹ ਹਜੇ ਦੋ ਦੇ ਦੰਦ ਵੱਛੀ ਚੱਕਦੀ ਆ। ਪੂਰੀ ਨਿੱਘ ਨਰੋਈ ਤੇ ਚੰਗੀ ਵਜਨਦਾਰ ਹੈ। ਮੰਨ ਕੇ ਚੱਲੋ ਜਿੰਨੇ ਆਪਾਂ ਨਗ ਵਿਖਾਏ ਅੱਜ ਦੀ ਵੀਡੀਓ ਦੇ ਵਿੱਚ ਤੇ ਪੂਰੇ ਟੌਪ ਦੇ ਆ ਤੇ ਚੰਗੇ ਸੀਮਨ ਦੀ ਵੱਛੀ ਹੈ ਜਿਹੜੀ ਆਪਾਂ ਲਾਸਟ ਤੇ ਦਿਖਾਈ ਹੈ ਵੀ ਇਸ ਤੇ ਬਰੂਡ ਸੀਮਨ ਦੀ ਹੈ। ਤੇ ਕੱਦ ਕਾਠ ਵੀ ਸੋਹਣੇ, ਇੱਕੋ ਜਿਹੇ ਕੱਦ ਕਾਠ ਹੈ, ਬਿਲਕੁਲ ਸੀਮਨ ਲੈਣ ਦੇ ਕਾਬਲ ਹੈ। ਕੋਈ ਐ ਨਹੀਂ ਕੋਈ ਵੀ ਸਾਂਭਣੀਆਂ ਪੈਣਗੀਆਂ 4 ਮਹੀਨੇ, 5 ਮਹੀਨੇ। ਬਸ ਹੁਣ ਤਾਂ ਇਹਨਾਂ ਦੀ ਗਾਂਹ ਮੂਹਰੇ ਦਿਨ ਆਉਣੇ ਆ ਠੰਡ ਦੇ।
ਹਾਂਜੀ।
ਤੇ ਠੰਡ ਦੇ ਵਿੱਚ ਪੂਰੀ ਮੰਨ ਕੇ ਚੱਲੋ ਇਹ ਪੂਰੀਆਂ ਮਾਰਦੀਆਂ ਲਿਸ਼ਕਾਂ। ਤੇ ਬੌਬੀ ਫਿਰ ਡਿਮਾਂਡ ਦੱਸ ਇਹਨਾਂ ਦੀ ਵੀਰੇ, ਕੀ ਰਹੂ ਅੱਜ?
ਡਿਮਾਂਡ ਵੀਰੇ ਇਹਨਾਂ ਦੀ ਜੇ ਤਾਂ ਕੋਈ ਇਕੱਠੀਆਂ ਲਊਗਾ, 15,000 ਦੇ ਹਿਸਾਬ ਨਾਲ ਦੇ ਦਾਂਗੇ ਸਾਨੂੰ।
ਹਾਂਜੀ। ਵਾਹ ਵੀ ਵਾਹ, ਜੇ ਕੋਈ ਇਕੱਠੀਆਂ ਲਊਗਾ।
ਹਾਂਜੀ, ਤੇ ਜੇ ਕੋਈ ਕੱਲੀ ਕੱਲੀ ਲੈਣੀ ਫਿਰ ਤੁਹਾਨੂੰ ਪਤਾ ਇਹੋ ਜਿਹੀਆਂ ਦਾ ਲੋਕੀ 25-25 ਵੀ ਮੰਗੀ ਜਾਂਦੇ ਆ।
ਸਹੀ ਗੱਲ ਹੈ ਮਿੱਤਰੋ। ਤੇ ਨਾ ਮੇਰੀ ਗੱਲ ਸੁਣੋ, ਵੱਡੀ ਵੱਛੀ ਵੀ 15 ਦੀ ਬਾਈ?
ਮੈਂ ਕਿਹਾ ਦੜੇ ਜੀ ਆ ਭਾਜੀ, ਨਹੀਂ ਤਾਂ ਉਦਾਂ ਇਹੋ ਜਿਹੀ ਵੱਛੀ ਕੋਈ ਦੇ ਕੇ ਦਿਖਾਵੇ ਆਪਾਂ ਨੂੰ 15 ਦੀ।
ਲਓ ਵੀ। ਸਹੀ ਗੱਲ ਹੈ। ਇਹਨੂੰ ਬਾਹਰ ਕੱਢ ਲਿਆ ਇਹਦਾ, ਫੇਰ ਆਪਾਂ ਘਰਾ ਦਈਏ ਗੇੜਾ। ਲਓ ਵੀ ਸੱਜਣੋ, ਬਾਈ ਨੇ ਜਿਹੜੀ ਡਿਮਾਂਡ ਕਰੀ ਹੈ, ਇਹ ਮੰਨ ਕੇ ਚੱਲੋ ਛੇ ਨਗ ਆ ਤੇ ਛੇਆਂ ਨਗਾਂ ਦੀ 15,000 ਰੁਪਏ ਦੇ ਹਿਸਾਬ ਨਾਲ ਪਰ ਇੱਕ ਨਗ।
ਉਦਾਂ 25,000 ਰੁਪਿਆ। ਹਾਂਜੀ, ਉਦਾਂ ਤੇ ਵੀਰੇ ਲੋਕੀ ਇਹੋ ਜਿਹੀਆਂ ਦਾ 35 35,000।
ਇੱਕ ਨਗ ਦੇ 15,000 ਰੁਪਏ ਦੇ ਹਿਸਾਬ ਨਾਲ ਮੰਨ ਕੇ ਚੱਲੋ ਸਾਰੀਆਂ ਵੱਛੀਆਂ ਬਾਈ ਕਹਿੰਦਾ ਦੜੇ 'ਚ ਹੀ ਦੇ ਦਾਂਗੇ। ਜੇ ਕੋਈ ਮੰਨ ਕੇ ਚੱਲੋ ਕੋਈ ਭਰਾ ਅਲੱਗ-ਅਲੱਗ ਖਰੀਦੂਗਾ, ਜਾਂ ਜਿਵੇਂ ਆਪਾਂ ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਪੂਰੀ ਲੰਮੀ ਲੰਜੀ ਤੇ ਵੀ ਜਾਤ ਨਸਲ ਆ, ਜਿਹੜੀ ਕੁਆਲਿਟੀ ਆ ਉਹ ਤੁਹਾਡੇ ਸਾਹਮਣੇ ਆ। ਇਹ ਵੀ ਬਹੁਤ ਵੀ 15 ਦੀ ਨਾਲ ਹੀ, ਜੇ ਕੋਈ ਇਕੱਠੀਆਂ, ਜੇ ਕੋਈ ਕੱਲੀ ਕੱਲੀ ਖਰੀਦਦਾ, ਜੇ ਮੰਨ ਕੇ ਚੱਲੋ ਕਿਸੇ ਭਰਾ, ਸਹੀ ਗੱਲ ਆ।
ਇਹੋ ਜਿਹੀਆਂ ਦਾ ਲੋਕ ਭਾਜੀ ਦੜੇ 'ਚ ਹੀ ਆ। ਹਾਂਜੀ, ਇਕੱਠੀਆਂ ਲਊਗਾ। ਕੱਲੀ ਤੇ ਵੀਰੇ ਇਹੋ ਜਿਹੀ ਦਾ ਮੁੱਲ ਲੋਕੀ 35 35 ਮੰਗਦੇ ਆ, ਆਪਾਂ 25,000 ਦੀ ਦੇ ਦਾਂਗੇ।
ਵਾਹ ਵੀ। ਲਓ ਵੀ ਮਿੱਤਰੋ, ਜੇ ਕੋਈ ਇਕੱਠੀਆਂ ਵੀ ਮੰਨ ਕੇ ਚੱਲੋ ਸਾਰੇ ਛੇ ਦੇ ਛੇ ਨਾਲ ਖਰੀਦਦਾ ਤੇ
ਜੇ ਕੋਈ ਮੰਨ ਲਾ ਤਿੰਨ ਤਿੰਨ ਵੀ ਲਊਗਾ ਤਾਂ ਵੀ ਆਪਾਂ ਕਰ ਲਾਂਗੇ ਮਾਨਤਾਨ।
ਚਲੋ ਠੀਕ ਆ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਜਿਹੜਾ ਵੀ ਤੁਹਾਡੇ ਨਗ ਫਿੱਟ ਹੋਇਆ ਤੇ ਉਹਦੀ ਤੁਸੀਂ ਗੱਲਬਾਤ ਮਿੱਤਰੋ ਕਰ ਲਿਓ।
ਹਾਂਜੀ,
ਤੇ ਜੇ ਕੋਈ ਸਾਰੀਆਂ ਨਗ ਵੱਛੀਆਂ ਖਰੀਦਦਾ ਤੇ ਵੀਰ ਕਹਿੰਦਾ ਆਪਾਂ 15,000 ਰੁਪਏ ਦੇ ਹਿਸਾਬ ਨਾਲ ਨਗ ਦੇ ਦਾਂਗੇ। ਤੇ ਜੇ ਕੋਈ ਅਲੱਗ-ਅਲੱਗ ਖਰੀਦਣੀ ਵੀ ਇੱਕ ਇੱਕ, ਇੱਕ ਇੱਕ ਜਾਂ ਦੋ ਦੋ, ਤੇ ਉਹ ਫਿਰ ਉਸ ਹਿਸਾਬ ਨਾਲ ਹੋ ਜਾਊਗਾ। ਗੱਲਬਾਤ ਤੁਸੀਂ ਬਾਈ ਦੇ ਨਾਲ ਕਰ ਸਕਦੇ ਆ। ਤੇ ਬੌਬੀ ਨੰਬਰ ਬੋਲ ਦੇ ਵੀਰੇ ਆਪਦਾ।
97790 28671।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਬੋਰਡ ਤੇ ਵੀ ਚੱਲੀ।
ਲਓ ਵੀ ਸੱਜਣੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਬੌਬੀ ਡੇਅਰੀ ਫਾਰਮ, ਪਿੰਡ ਰਵਾਲ, ਜ਼ਿਲ੍ਹਾ ਪੈਂਦਾ ਕਪੂਰਥਲਾ ਤੇ ਤਹਿਸੀਲ ਪੈਂਦੀ ਆ ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹੀ, ਬਾਕੀ ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।